ਸਾਡੇ ਤਾਂ ਬਿਜਲੀ ਪਿੱਛੋਂ ਬਹੁਤ ਦੇਰ ਬਾਅਦ ਆਈ ਆ। ਜਦੋਂ ਇਹ ਬਿਜਲੀ ਆਈ ਹੈ, ਬਿਜਲੀ ਤੋਂ ਤਾਂ ਸਾਡੇ ਲੋਕ ਡਰਦੇ ਹੁੰਦੇ ਸੀ। ਐਸ ਪਿੰਡ 'ਚ ਜਿਹੜੇ 'ਚ ਆਪਾਂ ਬੈਠੇ ਹਾਂ, ਐਸ ਪਿੰਡ ਦੇ ਵਿੱਚ ਮੈਂ ਆਪਦੇ ਘਰਦਿਆਂ ਤੋਂ ਸਾਰਿਆਂ ਤੋਂ ਆਕੀ ਹੋ ਕੇ ਸਭ ਤੋਂ ਪਹਿਲਾਂ ਮੈਂ ਜਦੋਂ ਦਸਵੀਂ ਕਰਕੇ ਉਡਾਰ ਹੋ ਗਿਆ ਨਾ, ਮੈਂ ਸਿਕਿਉਰਿਟੀ ਸਭ ਤੋਂ ਪਹਿਲਾਂ ਭਰ ਕੇ ਆਇਆ ਸੀ, ਜਿਹੜੀ ਸੱਠ ਰੁਪਈਏ ਦੀ ਸਿਕਿਉਰਿਟੀ ਸੀ।
ਹੂੰ। ਹੂੰ ਹੂੰ।
ਸੱਠ ਕੁ ਰੁਪਈਏ ਸਿਕਿਉਰਿਟੀ ਸੀ ਅਤੇ ਡੇਢ ਕੁ ਸੌ ਰੁਪਈਆ ਸਾਡਾ ਫਿਟਿੰਗ 'ਤੇ ਲੱਗਿਆ।
ਹੂੰ।
ਇੰਨੀ ਕੁ ਸਪੀਡ ਸੀ। ਜਦੋਂ ਬਿਜਲੀ ਆਈ ਹੈ ਤਾਂ ਸਾਡੇ ਤਾਂ ਮਤਲਬ ਇਹ ਉਦੋਂ ਤਾਂ ਘਰਾਂ ਦੇ ਵਿੱਚੋਂ ਮਤਲਬ ਬਿਜਲੀ ਲਵਾਉਂਦਾ ਨਹੀਂ ਸੀ ਕੋਈ, ਡਰਦੇ ਸੀ ਨਾ ਮੌ ਇਹਦੇ ਨਾਲ ਬੰਦਾ ਮਰ ਜਾਂਦਾ, ਜੇ ਹੱਥ ਲੱਗ ਗਏ ਤਾਂ ਬਿਜਲੀ ਕੀ ਪਤਾ ਕਿਹੜੇ ਵੇਲੇ ਹੱਥ ਲੱਗ ਜੇ ਤਾਂ ਬੰਦਾ ਮਰ ਜੂ।
ਹੂੰ। ਹੂੰ।
ਘਰਾਂ 'ਚ ਨਹੀਂ ਬਿਜਲੀ ਲਵਾਉਂਦੇ ਸੀ। ਜਿਹੜੇ ਗ੍ਰਾਮ ਸੇਵਕ ਸੀ ਜਾਣੀ ਉਹ ਜਾ ਕੇ ਕਹਿੰਦੇ ਸੀ ਵੀ ਮੋਟਰ ਤੁਸੀਂ ਖੇਤ ਲਵਾਓ, ਸਿਕਿਉਰਿਟੀ ਭਰੋ ਅਤੇ ਮੋਟਰ ਲੱਗੂ, ਪੰਜ ਹਜ਼ਾਰ ਰੁਪਈਆ ਤੁਹਾਨੂੰ ਬਿਜਲੀ ਬੋਰਡ ਦੇਊਗਾ, ਕੋਠਾ ਪਾਓ ਤੁਸੀਂ ਉੱਥੇ, ਉਹ ਕੋਠੇ ਦੇ ਵਿੱਚ ਤੁਸੀਂ ਆਪਦੀ ਮੋਟਰ ਫਿੱਟ ਕਰੋ ਅਤੇ ਟਿਊਬਵੈੱਲ ਲਾਓ ਚਲਾਓ।
ਹੂੰ। ਹੂੰ। ਹੂੰ।
ਜਾਣੀ ਇਹ ਤਾਂ ਉਦੋਂ ਫ ਉਦੋਂ ਪਹਿਲਾਂ ਜਾਣੀ ਬੋਰ ਲੱਗਣ ਦਾ, ਟਿਊਬਵੈੱਲਾਂ ਲਾਉਣ ਦਾ, ਫਿਰ ਰੁਝਾਨ ਇਹ ਸ਼ੁਰੂ ਹੋਇਆ ਟਿਊਬਵੈੱਲ ਲੱਗਣ ਦਾ।
ਹੂੰ।
ਫਿਰ ਉਹ ਤੋਂ ਬਾਅਦ ਟਿਊਬਵੈੱਲ ਲੱਗੇ ਨੇ, ਮੋਟਰਾਂ ਲੱਗੀਆਂ ਨੇ, ਫਿਰ ਇਹ ਝੋਨੇ ਦੀ ਫਸਲ ਆਈ ਹੈ।
ਹੂੰ। ਹੂੰ।